ਜਿਹੜਾ ਵੱਡੀ ਗੱਡੀ ਨਿਕਲਦੀ ਆ, ਉਹਨੂੰ ਰਾਹ ਨਹੀਂ ਮਿਲਦਾ।
ਪਿੱਛੇ ਕਰ ਲਓ ਜਤਿਨ ਭਾਜੀ, ਪਿੱਛੇ ਕਰ ਲੈਣਾ।
ਤੁਹਾਨੂੰ ਪਤਾ ਨਹੀਂ ਸਰਵਿਸ ਲਾਈਨ ਉਹ ਖੱਬੇ ਮੁੜਦੀ ਹੈ?
ਸਾਰੇ ਖੜੇ ਹੁੰਦੇ ਇੱਧਰ ਆ।
ਤੁਸੀਂ ਪਹਿਲਾਂ ਖੜੇ ਹੋ ਆ ਗਏ ਹੁਣ। ਤੁਹਾਨੂੰ ਪਤਾ ਨਹੀਂ ਤੁਹਾਡਾ ਲਾਇਸੈਂਸ ਬਣਿਆ? ਤੁਹਾਨੂੰ ਦੱਸਿਆ ਨਹੀਂ ਗਿਆ? ਕੀ ਦੱਸਿਆ ਗਿਆ?
ਕਿ ਆਪਣੀ ਸਾਈਡ ਤੇ ਖੜੇ ਹੋਣਾ ਜੀ।
ਕਿ ਆਪਣੀ ਸਾਈਡ ਹੈ?
ਨਹੀਂ।
ਚਲਾਨ ਹੋਏ ਤਾਂ ਫਿਰ ਤੁਸੀਂ ਫਿਰ ਤੁਸੀਂ ਪ੍ਰਸ਼ਾਸਨ ਨੂੰ ਮਾੜਾ ਕਹਿੰਦੇ ਹੋ।
ਕਿਵੇਂ ਸਮਝਾਈਏ ਇਹਨਾਂ ਨੂੰ ਬੰਦਿਆਂ ਨੂੰ?
ਹੂੰ।
ਬਿਲਕੁਲ ਹੀ ਬੇਕਾਰ ਹੋਇਆ ਹੋਇਆ ਸਿਸਟਮ ਸਾਰਾ ਲੁਧਿਆਣੇ ਦਾ। ਆ ਦੇਖ ਲਓ ਤੁਹਾਡੇ ਸਾਹਮਣੇ, ਇੱਧਰਲੀ ਸਾਈਡ ਮੁੜਨਾ, ਦੋ ਜਣੇ ਮੋਟਰਸਾਈਕਲ ਲਾ ਕੇ ਮੂਹਰੇ ਖੜ ਗਏ ਨੇ। ਕੀ ਕਰੂ ਬੰਦਾ ਜੀ?
ਇੱਥੇ ਪੁਲਿਸ ਵਾਲਾ ਪੱਕਾ ਖੜਾਉਣਾ ਚਾਹੀਦਾ ਇੱਕ।
ਹੂੰ।
ਇੱਥੇ ਇੱਥੇ ਗੱਡੀ ਨਿਕ- ਨਿਕਲਣ ਦੀ ਜਗ੍ਹਾ ਨਹੀਂ, ਇੱਥੇ ਸਾਰੇ ਖੜੇ ਹੁੰਦੇ ਆ ਹਮੇਸ਼ਾ।
ਹੂੰ।
ਪਿੱਛੇ ਵੀ ਹੁਣ ਦੇਖ ਲਓ, ਉਹੀ ਜਾਮ ਉਦਾਂ ਦਾ ਹੀ ਆ।
ਹੁਣ ਲੋਕ ਦੇਖ ਕੇ ਪਿੱਛੇ ਮੁੜਦੇ ਪਏ ਨੇ। ਦੇਖੋ, ਹੁਣ ਲੋਕ ਪਿੱਛੇ ਮੁੜਦੇ ਪਏ ਆ ਕਿਉਂਕਿ ਅਸੀਂ ਇੱਥੇ ਖੜੇ ਆ। ਮੈਂ ਪਹਿ- ਜਿਵੇਂ ਪਹਿਲਾਂ ਵੀ ਕਿਹਾ ਸੀਗਾ, ਅਸੀਂ ਦੁਬਾਰਾ ਆਵਾਂਗੇ ਤੇ ਇੱਥੇ ਲਾਈਨ ਲੱਗ ਜਾਂਦੀ ਆ। ਉਹੀ ਗੱਲ ਹੋਈ, ਹੁਣ ਲੋਕ ਆਪਣੀ ਸਾਈਡ ਤੋਂ ਨਿਕਲਦੇ ਪਏ ਨੇ।
ਆਟੋ ਵਾਲਿਆਂ ਨੇ ਬਹੁਤ ਗੰਦ ਪਾਇਆ। ਜਿਨ੍ਹਾਂ ਨੇ ਜਿਨ੍ਹਾਂ ਨੇ ਸਿੱਧਾ ਜਾਣਾ, ਉਹ ਸਿੱਧਾ ਨਹੀਂ ਜਾ ਰਿਹਾ ਤੇ ਜਿਨ੍ਹਾਂ ਨੇ ਇੱਧਰ ਨੂੰ ਮੁੜਨਾ, ਉਹਨਾਂ ਨੂੰ ਜਗ੍ਹਾ ਹੈ ਨਹੀਂ ਗੀ। ਲੋਕਾਂ ਨੂੰ ਲੋਕਾਂ ਨੂੰ ਡਰਾਈਵਿੰਗ ਨਹੀਂ ਹੈ। ਮੈਂ ਉਰੇ ਕੈਨੇਡਾ ਦੇ ਰਹਿਣ ਵਾਲਾ, ਉੱਥੇ ਵੀ ਡਰਾਈਵਿੰਗ ਦੇਖ ਕੇ, ਉਰੇ ਦੇਖ ਕੇ ਮੈਨੂੰ ਬੜਾ ਡਰ ਲੱਗ ਰਿਹਾ।